ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਟੇਰਿਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਦਾ ਕਬਜ਼ਾ ਖਤਮ ਕਰੋ, ਖਤਮ ਕਰੋ, ਖਤਮ ਕਰੋ। ਦਿੱਲੀ ਦੇ ਲੁਟੇਰੇ ਬਾਹਰ ਕੱਢੋ, ਬਾਹਰ ਕੱਢੋ, ਬਾਹਰ ਕੱਢੋ।
ਕਰੋ ਸਿਆਪਾ ਹਾਏ ਹਾਏ, ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਹਾਏ ਹਾਏ ਹਾਏ। ਕਰੋ ਸਿਆਪਾ ਹਾਏ ਹਾਏ, ਹਾਏ ਹਾਏ ਹਾਏ। ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਕੀ ਬਹਿ ਜਾਓ ਵੀਰੇ ਸਾਰੇ ਜਣੇ।
ਨੀਚੇ ਬਹਿ ਜਾਓ, ਨੀਚੇ ਬਹਿ ਜਾਓ, ਨੀਚੇ ਬਹਿ ਜਾਓ, ਨੀਚੇ ਬਹਿ ਜਾਓ, ਨੀਚੇ ਬਹਿ ਜਾਓ।
ਬੇਨਤੀ ਆ ਮਾੜੇ ਜਿਹੇ ਆਪਾਂ ਨਾ ਮੇਰੀ ਸੁਣੋ, ਆਪਣੇ ਪ੍ਰੈਸ ਵਾਲਿਆਂ ਨੂੰ ਖੜ ਲੈਣ ਦਿਓ, ਬਾਕੀ ਪਲੀਜ਼ ਬੈਠ ਜਾਓ। ਆਪਣੇ ਪਰ ਗੱਲ ਪਿੱਛੇ ਬੰਦੇ ਕਿਹੜੇ ਨੇ, ਬੈਠ ਜਾਓ ਆਪਾਂ।
ਥੋੜਾ ਸਾਈਡ, ਥੋੜਾ ਸਾਈਡ, ਥੋੜਾ ਸਾਈਡ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਡੀਐਸਪੀ ਨਾਭਾ ਮਨਦੀਪ ਕੌਰ ਪਹੁੰਚੇ ਨੇ।
ਆਪਣਾ 3-4 ਦਿਨ ਤੋਂ ਕੰਟੀਨਿਊ ਜਿਹੜਾ ਧਰਨਾ ਚੱਲ ਰਿਹਾ ਸੀ, ਅਸੀਂ ਇੱਕੋ ਡਿਮਾਂਡ ਰੱਖੀ ਸੀ ਕਿ ਸਾਡੇ ਨਾਲ ਜਿਹੜੀ ਸਾਡੀ ਪੰਚਾਇਤ ਤੇ ਨਜਾਇਜ਼ ਜਿਹੜਾ ਇਹ ਪਰਚਾ ਹੋਇਆ ਜਾਂ ਬੈਠ ਪਿੱਛੇ ਵੀ ਖੜੇ ਹੋ ਰਹੇ ਨੇ, ਕਰ ਲਓ ਫੋਟੋ ਪਹਿਲਾਂ ਤੁਸੀਂ, ਬੈਠ ਕਰ ਲਿਓ ਪਰ ਪਲੀਜ਼ ਨਾ ਨਹੀਂ ਉਹਦੇ ਤੋੜ ਕੇ।
ਆਵਾਜ਼ ਨਹੀਂ ਆ ਰਹੀ।
ਚਲ ਕੋਈ ਨਹੀਂ, ਕਰ ਲਓ ਬਾਪਾ ਜੀ, ਕੋਈ ਨਹੀਂ।
ਸਾਡੀ ਇਹ ਡਿਮਾਂਡ ਸੀ ਕਿ ਸਾਡੀ ਪੰਚਾਇਤ ਤੇ ਪੰਚਾਇਤੀ ਰਾਜ ਐਕਟ ਜਿਹੜਾ 1994 ਚ ਬਣਿਆ ਸੀ, ਉਹ ਇਸ ਕਰਕੇ ਬਣਿਆ ਸੀ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ, ਪਿੰਡਾਂ ਦੇ ਜਿਹੜੇ ਝਗੜੇ ਨੇ, ਰੌਲੇ ਰੱਪੇ ਤੇ ਡਿਵੈਲਪਮੈਂਟ ਉਹ ਪੰਚਾਇਤਾਂ ਕਰਨਗੀਆਂ। ਉਸ ਜਿਹੜੇ 1994 ਦੇ ਵਿੱਚ ਐਕਟ ਪਾਸ ਹੋਇਆ ਪੰਚਾਇਤੀ ਰਾਜ, ਉਹਦਾ ਕਾਰਨ ਹੋਇਆ ਕਿਉਂਕਿ ਪੰਚਾਇਤ ਦਾ ਪਰਸਨਲ ਕਿਸੇ ਨਾਲ ਰੌਲਾ ਨਹੀਂ ਸੀ, ਉਹ ਸਿਰਫ ਦਲਿਤ ਜਿਹੜੀਆਂ ਮਹਿਲਾਵਾਂ ਸੀ ਉਹਨਾਂ ਪਿੱਛੇ, ਨਰੇਗਾ ਪਿੱਛੇ ਆਏ ਸੀ। ਆਪਾਂ 3 ਦਿਨ ਤੋਂ ਜਾਮ ਰੱਖਿਆ, ਧਰਨੇ ਲਾ ਕੇ ਰੱਖੇ, ਜੋ ਜੋ ਹੋਇਆ ਟਾਈਮ ਟੂ ਟਾਈਮ ਅਫਸਰਾਂ ਨੂੰ ਵੀ ਪਤਾ ਤੇ ਆਪਾਂ ਨੂੰ ਵੀ ਪਤਾ, ਸਾਰੀਆਂ ਜਿਹੜੀਆਂ ਵੀਡੀਓ ਵਗੈਰਾ ਚੱਲੀਆਂ ਤਾਂ ਜਾ ਕੇ ਗੱਲ ਨਿਬੜੀ। ਸਾਹਿਬ ਨੇ ਅਪਰੋਚ ਸਾਨੂੰ ਮੈਨੂੰ ਕਿਹਾ, ਮੈਸੇਜ ਕਨਵੇ ਕੀਤਾ ਕਿ ਤੁਸੀਂ ਆ ਕੇ ਜਾਓ। ਐਸਐਚਓ ਸਾਹਿਬ, ਐਸਪੀਡੀ ਸਾਹਿਬ ਗੁਰਬੰਸ ਬੈਂਸ ਜੀ ਨਾਲ ਮੇਰੀ ਗੱਲ ਹੋਈ। ਉਸ ਤੋਂ ਬਾਅਦ ਸਾਹਿਬ ਜਸਵੀਰ ਸਿੰਘ ਜੀ ਨੇ, ਐਸਪੀ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਤੇ ਅੱਜ ਮੈਨੂੰ ਬੁਲਾਇਆ ਤੇ ਮੈਂ ਧਰਨੇ ਵਿੱਚ ਰਹਿਣਾ ਜ਼ਰੂਰੀ ਸਮਝਿਆ। ਅਸੀਂ ਚਾਰ ਪੰਜ ਬੰਦੇ ਇੱਥੋਂ ਭੇਜੇ ਤੇ ਸਾਹਿਬ ਨੂੰ ਜਾ ਕੇ ਐਸਐਸਪੀ ਸਾਹਿਬ ਨੂੰ ਦੱਸੀ ਸਾਰੀ ਗੱਲ ਤੇ ਉਹਨਾਂ ਨੇ ਸੁਣ ਕੇ ਉਹਨਾਂ ਨੇ ਗੱਲ ਜੋ ਕਹੀ ਆ ਮੈਂ ਤੁਹਾਨੂੰ ਦੱਸ ਚੁੱਕਿਆ। ਤੇ ਮੈਂ ਚਾਹੁੰਦਾ ਤੇ ਐਸਐਚਓ ਸਾਹਿਬ ਵੀ ਖੜੇ ਨੇ, ਮੈਡਮ ਵੀ ਖੜੇ ਨੇ, ਇਹ ਦੱਸਣ, ਸਾਨੂੰ ਵਿਸ਼ਵਾਸ ਦਿਵਾਉਣ। ਇਹਨਾਂ ਦੇ ਵਿਸ਼ਵਾਸ ਤੋਂ ਬਾਅਦ ਹੀ ਆਪਾਂ ਜਿਹੜਾ ਇਹ ਧਰਨਾ ਚੱਕਣਾ, ਇਹ ਦੱਸਣ।
ਮੈਂ ਡਿਪਟੀ ਸਾਹਿਬ, ਮੈਡਮ ਡੀਐਸ।
ਮੈਂ ਮੈਡਮ ਮਨਦੀਪ ਕੌਰ ਨੇ, ਡੀਐਸਪੀ ਨਾਭਾ, ਉਹ ਤੁਹਾਡੇ ਨਾਲ ਜੋ ਸਾਹਿਬ ਦਾ ਮੈਸੇਜ ਲੈ ਕੇ ਆਏ ਨੇ ਉਹ ਤੁਹਾਨੂੰ ਦੱਸਣਗੇ।
ਹਾਂਜੀ, ਅੱਜ ਮਹੰਤ ਸਾਹਿਬ ਤੇ ਸਾਰੇ ਉਹਨਾਂ ਦੇ ਨਾਲ ਜਿਹੜੇ ਮੈਂਬਰ ਆ, ਐਸਐਸਪੀ ਸਾਹਿਬ ਨੂੰ ਮਿਲ ਕੇ ਆਏ ਆ ਤੇ ਉਹਨਾਂ ਨੇ ਯਕੀਨ ਦਿਲਵਾਇਆ ਆ ਵੀ ਅਗਲੇ 5 ਦਿਨਾਂ ਦੇ ਵਿੱਚ ਵਿੱਚ ਜਿਹੜੀ ਇਹਨਾਂ ਨੇ ਇਨਕੁਆਇਰੀ ਲਗਵਾਈ ਹੋਈ ਆ, ਉਹ ਕਿਸ ਆਈਪੀਐਸ ਆਫੀਸਰ ਨੂੰ ਮਾਰਕ ਕੀਤੀ ਆ ਤੇ ਉਹ ਜੋ ਵੀ ਉਹ 'ਚੋਂ ਬਣਦੀ ਕਾਰਵਾਈ, ਜੇ ਕਹਿ ਰਹੇ ਵੀ ਧੱਕੇ ਨਾਲ ਪਰਚਾ ਹੋਇਆ ਆ, ਤੇ ਉਹ ਜੋ ਵੀ ਇਨਕੁਆਇਰੀ ਹੋਊਗੀ ਬਿਲਕੁਲ ਮੈਰਿਟ ਦੇ ਹਿਸਾਬ ਨਾਲ ਹੋਊਗੀ ਤੇ ਉਹ ਅਗਲੇ 5 ਦਿਨਾਂ ਦੇ ਵਿੱਚ ਵਿੱਚ ਉਹ ਰਿਜ਼ਲਟ ਵੀ ਆ ਜਾਊਗਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਔਰ ਮੈਂ
ਠੀਕ ਹੈ।
ਮੈਡਮ ਤੁਹਾਡੀ ਹਾਜ਼ਰੀ 'ਚ ਤੁਸੀਂ ਸਰਕਲ ਅਫਸਰ ਨਾਭੇ ਦੇ ਤੇ ਆਂਡਾ ਸਾਹਿਬ, ਕਿਉਂਕਿ ਤੁਸੀਂ ਸਰਕਾਰ ਨੂੰ ਜਵਾਬ ਦੇਵੋ, ਮੈਂ ਲੋਕਾਂ ਨੂੰ ਜਵਾਬ ਦੇਵਾਂ, ਤੇ ਮੇਰੀ ਇਹ ਬੇਨਤੀ ਆ ਪੰਜ
ਫਿਨਿਸ਼ ਕਰ, ਫਿਨਿਸ਼ ਕਰ, ਫਿਨਿਸ਼। ਇਕੱਠੇ ਜੀ, ਇਕੱਠੇ ਮੈਮ, ਹੋ ਗਏ, ਬਸ ਹੋ ਗਈ, ਸਾਰਿਆਂ ਦੀ ਹੋ ਗਈ, ਠੀਕ ਹੈ। ਮੈਮ, ਇੱਕ ਪਰਚਾ ਦਰਜ ਹੋਇਆ ਸੀ ਕਾਂਗਰਸੀ ਲੀਡਰਾਂ ਦੇ ਖਿਲਾਫ, ਕੀ ਪੁਲਿਸ, ਇਹਨਾਂ ਦਾ ਕਹਿਣਾ ਵੀ ਹੁਣ ਜਿਹੜੇ 11 ਨਿਰਦੋਸ਼ ਨੇ ਉਹਨਾਂ ਨੂੰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਬਰੀ ਕਰੋਗੇ, ਕੀ ਲੱਗਦਾ ਮੈਮ ਕੀ?
ਨਹੀਂ, ਹਜੇ ਨਿਰਦੋਸ਼ ਵਾਲੀ ਗੱਲ ਨਹੀਂ ਹੋਈ ਇਹਦੇ ਵਿੱਚ। ਜਿਹੜੀ ਸਾਡੇ ਕੋਲ ਦਰਖਾਸਤ ਆਈ ਸੀ, ਉਹਦੇ ਹਿਸਾਬ ਨਾਲ ਐਫਆਈਆਰ ਦਰਜ ਹੋਈ ਆ। ਬਾਕੀ 5 ਦਿਨਾਂ ਦੇ ਵਿੱਚ ਇਨਕੁਆਇਰੀ ਹੋਊਗੀ, ਉਹਦੇ ਵਿੱਚ ਜਿਹੜਾ ਬੇਕਸੂਰ ਨਿਕਲੂਗਾ ਉਹਨੂੰ ਉਸ ਵਿੱਚੋਂ ਕੱਢਿਆ ਜਾਊਗਾ।
ਮੈਡਮ, ਪਰਚਾ ਤਾਂ ਐਸਐਚਓ ਦੇ ਵੱਲੋਂ ਹੀ ਦਿੱਤਾ ਗਿਆ, ਫਿਰ ਇਹਦੇ
ਐਸਐਚਓ ਵੱਲੋਂ ਹੀ ਦਿੱਤਾ ਗਿਆ ਜੀ। ਉਹ ਤੁਹਾਨੂੰ ਵੀ ਪਤਾ ਕਿਹੜੀਆਂ ਹਾਲਾਤਾਂ 'ਚ ਹੋਇਆ ਸੀ, ਹੈ ਨਾ? ਤੇ ਜਿਹੜਾ ਪਰਚਾ ਦਰਜ ਹੋਇਆ, ਜਿਹੜਾ ਦੂਸਰਾ ਬਾਅਦ 'ਚ ਹੋਇਆ ਆ, ਉਹ ਬਿਆਨਾਂ ਦੇ ਆਧਾਰ ਤੇ ਹੀ ਪਰਚਾ ਦਰਜ ਹੋਇਆ ਸੀ, ਜਿਹੜਾ ਵਿੱਚ 12 ਨਾਮਜ਼ਦ ਕੀਤੇ ਆ। ਹਾਂਜੀ, ਇੱਕ ਇਹਦੇ ਵਿੱਚ ਗ੍ਰਿਫਤਾਰ ਆ ਜੀ।
ਇੱਕ ਬੰਦਾ ਇਹ 'ਚ ਗ੍ਰਿਫਤਾਰ ਹੈ ਜੀ।
ਹਾਂਜੀ,
ਧਰਨਾ ਚੱਕਿਆ ਗਿਆ ਮੈਮ ਹੁਣ?
ਧਰਨਾ ਹੁਣ ਕੰਪਲੀਟਲੀ ਇਹਨਾਂ ਨੇ ਦਿੱਤਾ ਹੈ ਭਰੋਸਾ ਵੀ ਅਸੀਂ ਹੁਣੇ ਚੱਕ ਰਹੇ ਹਾਂ ਧਰਨਾ। ਹਾਂਜੀ, thank you.
ਕਹਿੰਦੇ ਨੇ ਅਸੀਂ ਤਾਂ ਇਨਕੁਆਰੀ ਕਰਾਂਗੇ, ਇਨਕੁਆਰੀ ਤੋਂ ਬਾਅਦ ਜਿਹੜੇ ਨਿਰਦੋਸ਼ ਹੋਏ ਉਹਨਾਂ ਨੂੰ ਕੱਢਾਂਗੇ।
ਗੱਲ ਇਹ ਆ ਵੀ ਡੀਐਸਪੀ ਮੈਮ ਐਸਐਸਪੀ ਸਾਹਿਬ ਦਾ ਮੈਸੇਜ ਲੈ ਕੇ ਆਈ ਸੀ। ਮੈਡਮ ਉਸ ਇਨਕੁਆਰੀ ਵਿੱਚ ਅਫਸਰ ਨਹੀਂ ਹੈਗੇ, ਉਹਨਾਂ ਨੇ ਉਸ ਤਰੀਕੇ ਨਾਲ ਤੁਹਾਡੇ ਨਾਲ ਗੱਲ ਕੀਤੀ ਆ। ਸਾਨੂੰ ਮੈਸੇਜ ਕਿਵੇਂ ਦਿੱਤਾ ਸੀ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਜੀ ਨੇ, ਤੇ ਮੈਨੂੰ ਵੀ ਕਿਹਾ ਸੀ ਵੀ ਉੱਥੇ ਆਓ, ਪਰ ਮੈਂ ਧਰਨੇ ਨੂੰ ਛੱਡ ਕੇ ਜਾਣਾ ਚੰਗਾ ਨਹੀਂ ਸਮਝਿਆ ਤੇ ਆਪਣੇ ਮੈਂ ਇੱਥੋਂ ਮੰਤਰੀ ਦਾ ਨਾਲ ਅਸੀਂ ਰਾਏ ਕਰਕੇ ਪੰਜ ਬੰਦੇ ਭੇਜੇ। ਉਹਦੇ 'ਚ ਸਾਡਾ ਉਰੋਂ ਵਿੱਚ ਕਿਹੜਾ ਅਜਮੀਲ, ਆਪਣੇ ਕਲਰ ਮਾਜਰੋਣੀ, ਇੱਛੇਵਾਨ ਸਾਰੇ ਸੀਗੇ, ਐਸਐਚਓ ਸਾਹਿਬ ਵੀ ਵਿੱਚ ਸੀ। ਉਹਨਾਂ ਨੇ ਸਾਰੀ ਗੱਲ ਸੁਣੀ। ਉਹਨਾਂ ਨੇ ਕਿਹਾ ਵੀ ਐਟ ਏ ਟਾਈਮ ਇਹ ਪਰਚਾ ਨਹੀਂ ਕੈਂਸਲ ਹੋ ਸਕਦਾ, ਵੀ ਕਿ ਇਨਕੁਆਇਰੀ ਦੇ ਵਿੱਚ ਤੁਹਾਨੂੰ 101% ਇਨਸਾਫ ਮਿਲੂ। ਗੱਲ ਇਹ ਆ ਸੰਜੀਵ ਜੀ, ਪੰਚਾਇਤ ਦਾ ਇਹਦੇ ਨਾਲ ਕੋਈ ਕਿਸੇ ਨਾਲ ਝਗੜਾ ਨਹੀਂ। ਪੰਚਾਇਤ ਨੇ ਹਰ ਕੋਈ ਬੁਲਾਊਗਾ, ਉੱਥੇ ਜਾਣਾ।
ਤੁਹਾਡੀ ਸੰਤੁਸ਼ਟੀ ਹੈ, ਧਰਨਾ ਸਮਾਪਤ ਕਰਨ ਲੱਗੇ ਹੋ?
ਸਾਡੀ ਸੰਤੁਸ਼ਟੀ ਨਾ ਤਾਂ ਅਸੀਂ ਨੇ ਕੋਈ ਪਹਿਲਾਂ ਮੁੱਲ ਲਿਆਂਦਾ ਸੀ, ਨਾ ਅਸੀਂ ਨੇ ਫਿਰ ਮੁੱਲ ਲਿਆਉਣਾ। ਜੇ ਸਾਨੂੰ 5 ਦਿਨ 'ਚ ਹੀ ਇਨਸਾਫ ਨਹੀਂ ਮਿਲੂਗਾ ਤੇ ਫਿਰ ਅਸੀਂ ਕੀ ਆ, ਸਾਡੀ ਜਿਹੜੀ ਸੀਨੀਅਰ ਲੀਡਰਸ਼ਿਪ ਆ ਉਹ ਵੀ ਚੋਣ 'ਚ ਉਲਝੀ ਵੀ ਆ। ਮੈਂ ਉਹਦੇ ਵਿੱਚ ਵੀ ਬਹੁਤ, ਮੰਤਰੀ ਸਾਹਿਬ ਵੀ ਉਲਝੇ ਪਏ ਸੀ, ਮੈਂ ਵੀ ਉਲਝਿਆ ਸੀ। ਤੇ ਜੇ ਨਹੀਂ ਹੋਊ 5 ਦਿਨ ਤੋਂ ਬਾਅਦ ਅਸੀਂ ਵੀ ਉਰੀ ਆ, ਤੇ ਜਿਹੜੀ ਸਾਡੀ ਫੌਜ ਆ ਕਾਂਗਰਸ ਉਹ ਵੀ, ਫਿਰ ਸਾਡੇ ਵੜਿੰਗ ਸਾਹਿਬ ਵੀ, ਐਲਓਪੀ ਲੀਡਰ ਵੀ ਸਾਡੇ, ਤੇ ਉਧਰੋਂ ਸਾਡੀ ਵੱਡੀ ਜਿਹੜੀ ਸਾਰੀ ਕਾਂਗਰਸ ਆ ਉਹ ਇੱਥੇ ਆ ਕੇ ਵਿੱਚ ਖੜੂਗੀ।
ਮੰਤਰੀ ਸਾਹਿਬ, ਕਾਂਗਰਸ ਦੀ ਜਿੱਤ, ਜੇ ਕਹਿੰਦੇ ਵੀ ਨਿਰਦੋਸ਼ ਛੱਡ ਤੇ ਧਰਨਾ ਸਮਾਪਤ ਕਰਨ ਲੱਗੇ ਹੋ?
ਬਿਲਕੁਲ ਸਮਾਪਤ ਕਰਨ ਲੱਗੇ ਜੀ। ਦੇਖੋ, ਆਸ ਤੇ ਦੁਨੀਆ, ਇਤਬਾਰ ਤੇ ਦੁਨੀਆ ਜਿਉਂਦੀ ਹੈ। ਐਸਐਸਪੀ ਸਾਹਿਬ ਨੇ ਵਿਸ਼ਵਾਸ ਦਵਾਇਆ ਸਾਡੇ ਬੰਦਿਆਂ ਨੂੰ ਵੀ ਮੈਂ ਸਿੱਧਾ ਪਰਚਾ ਕੈਂਸਲ ਨਹੀਂ ਕਰ ਸਕਦਾ ਔਰ ਜੋ ਇਨਕੁਆਇਰੀ ਹੈ, ਇਨਕੁਆਇਰੀ ਤਾਂ ਕਰਨੀ ਪਏਗੀ ਨਾ। 5 ਦਿਨ ਦਾ ਟਾਈਮ ਤਾਂ ਹੀ ਲਿਆ ਉਹਨਾਂ ਨੇ। ਇਨਕੁਆਇਰੀ ਦਾ ਸਾਨੂੰ ਤਾਂ ਪਹਿਲਾਂ ਹੀ ਪਤਾ ਵੀ ਬੇਕਸੂਰ ਨੇ, ਕੋਈ ਕਸੂਰ ਨਹੀਂ ਹੈ। ਇਸ ਕਰਕੇ ਉਹਨਾਂ ਨੇ ਵੀ ਬੇਕਸੂਰ ਤਾਂ ਕਰਨਾ, ਇਨਕੁਆਇਰੀ ਕਰਕੇ ਉਹ ਬੇਕਸੂਰ ਕਰ ਦੇਣਗੇ। ਮੈਂ
ਪੰਚਾਇਤਾਂ ਦੇ ਕਦੇ ਪਰਚਾ ਹੁੰਦਾ ਦੇਖਿਆ ਜੀ ਪਹਿਲਾਂ ਪੰਚਾਇਤਾਂ ਦੇ, ਪੂਰੀ ਪੰਚਾਇਤ ਦੀ?
ਦੇਖੋ, ਜੇ ਪੰਚਾਇਤ ਤੇ ਪਰਚਾ ਹੋਇਆ ਤਾਂ ਹੀ ਅਸੀਂ ਧਰਨਾ ਲਾਇਆ ਨਾ। ਜੇ ਨਾ ਲਾਉਂਦੇ ਤੇ ਆਪਾਂ ਫਿਰ ਧਰਨਾ ਕਾਹਨੂੰ ਲਾਉਂਦੇ? ਜੇ ਨਜਾਇਜ਼ ਹੋਈ ਹੈ, ਸਾਡੀ ਆਵਾਜ਼ ਐਸਐਸਪੀ ਸਾਹਿਬ ਨੇ ਸੁਣੀ ਹੈ ਤਾਂ ਸੁਣੀ ਹੈ। ਸਾਡਾ ਸਾਰਿਆਂ ਦਾ ਏਕਾ ਸੀਗਾ, ਕਾਂਗਰਸ ਪਾਰਟੀ ਦਾ ਹਰ ਵਰਕਰ ਇੱਥੇ ਆਇਆ, ਇਕੱਠੇ ਹੋਏ ਨੇ, 36 ਘੰਟੇ ਤੋਂ ਲਗਾਤਾਰ ਬੈਠੇ ਨੇ ਔਰ ਐਸਐਸਪੀ ਸਾਹਿਬ ਨੇ ਗੱਲ ਸੁਣ ਕੇ ਉਹਨੇ ਕਿਹਾ ਕਿ ਮੈਂ ਇਨਕੁਆਇਰੀ ਕਰਕੇ ਸਾਫ਼ ਇਨਸਾਫ ਦਊਂਗਾ।